babaranjitsingh dhadrianwale, Baba Harnam Singh Dhuma, ਇਹ ਦੋ ਧਿਰਾਂ ਨੇ। ਪੰਥਕ ਤੌਰ ਤੇ, ਸਿੱਖ ਸਿਆਸਤ ਦੇ ਤੌਰ ਤੇ, ਸਿੱਖ ਜਥੇਬੰਦੀਆਂ ਦੇ ਤੌਰ ਤੇ ਇਹਨਾਂ ਦੋਵਾਂ 'ਚ ਸਿੱਧਾ ਟਕਰਾਅ ਦੇਖਣ ਨੂੰ ਮਿਲਦਾ ਰਿਹਾ। ਛਬੀਲ ਵਾਲਾ ਮਾਮਲਾ, ਹਮਲੇ ਵਾਲਾ ਮਾਮਲਾ, ਇੱਕ ਦੂਜੇ ਤੇ ਦੋਸ਼ ਪ੍ਰਤੀਦੋਸ਼, ਇੱਕ ਕਿਰਿਆ ਖੂਬ ਚੱਲੀ ਹੈ। ਆਪਾਂ ਇਹ ਤੋਂ ਵੱਖ ਹੈ। ਇੱਕ ਪਾਸੇ ਦਮਦਮੀ ਟਕਸਾਲ, ਜਿਹਦਾ ਇਤਿਹਾਸ ਪਿੱਛੇ ਬਹੁਤ ਵੱਡਾ ਖੜਾ ਹੈ, ਉਸ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਧੂਮਾ, ਦੂਸਰੇ ਪਾਸੇ ਰਣਜੀਤ ਸਿੰਘ Dhadrianwale, ਹੁਣ ਆਪਣੇ ਆਪ ਨਾਲ ਭਾਈ ਲਿਖਦੇ ਨੇ, ਪਹਿਲਾਂ ਬਾਬਾ ਢੱਡਰੀਆਂ ਵਾਲੇ ਵੀ ਕਹਿ ਕੇ ਖੇਤਰ ਸੰਬੋਧਨ ਕੀਤਾ ਜਾਂਦਾ ਰਿਹਾ, ਭਾਈ ਰਣਜੀਤ ਸਿੰਘ Dhadrianwale। ਉਹਨਾਂ ਦਾ ਪਟਿਆਲੇ ਦੇ ਖੇਤਰ ਦੇ ਵਿੱਚ ਉਹ ਸਥਾਨ ਜਿੱਥੇ ਵੱਡੀ ਇਕੱਤਰਤਾ ਹੁੰਦੀ ਹੈ, ਭੀੜ ਲੱਗਦੀ ਹੈ, ਕੀ ਹੁਣ ਇਹ ਦੋਵੇਂ ਧਿਰਾਂ ਨਵੇਂ ਪਾਲੇ 'ਚ ਜਾ ਰਹੀਆਂ ਨੇ? ਜਦੋਂ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਉਹ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਦੇ ਉੱਤੇ ਕਾਰਵਾਈ ਕਰਦਿਆਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਜਿਸ ਤਰੀਕੇ ਨਾਲ ਕੀਤਾ ਗਿਆ, ਉਸ ਤੋਂ ਬਾਅਦ ਜੋ ਰੋਸਾ ਸਿੱਖ ਸੰਗਤਾਂ 'ਚ, ਭਾਈਚਾਰੇ 'ਚ, ਜਥੇਬੰਦੀਆਂ 'ਚ, ਸੰਗਠਨਾਂ ਜਾਗਿਆ, ਉਹਦੇ ਵਿੱਚੋਂ ਸੰਤ ਸਮਾਜ ਦੇ ਵੱਲੋਂ ਬਾਬਾ ਹਰਨਾਮ ਸਿੰਘ ਧੂਮਾ ਨੇ ਅਗਵਾਈ ਕਰਕੇ ਕਿਹਾ ਕਿ ਮੈਂ ਮੋਰਚਾ ਖੋਲ੍ਹਦਾ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠਕ, ਬੈਠਕ ਤੋਂ ਬਾਅਦ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਵਾਲੇ ਦਿਨ ਤੇ ਇਜਲਾਸ ਵਾਲੇ ਦਿਨ ਬਾਹਰ ਪ੍ਰਦਰਸ਼ਨ, ਉਹ ਸਾਰੀ ਪ੍ਰਦਰਸ਼ਨ ਤੋਂ ਬਾਅਦ ਆਪਸ ਦੇ ਵਿੱਚ ਮੁਲਾਕਾਤ ਤੇ ਮੁਲਾਕਾਤ ਤੋਂ ਬਾਅਦ ਦੁਬਾਰਾ ਫਿਰ ਸਟੈਂਡ ਕਿ ਨਹੀਂ, ਅਸੀਂ ਇਹ ਲੜਾਈ ਲੜਾਂਗੇ। ਕਿਸੇ ਸਮੇਂ ਕੋਸ਼ਿਸ਼ਾਂ ਹੋਈਆਂ ਕਹਿੰਦੇ ਕਿ ਬਾਬਾ ਹਰਨਾਮ ਸਿੰਘ ਧੂਮਾ ਹੋਰਾਂ ਨੂੰ ਨੇੜੇ ਲਾਇਆ ਜਾਵੇ, ਮੁੜ ਕੇ ਨਾਲ ਲਿਆਂਦਾ ਜਾਵੇ, ਪਰ Badal ਧਿਰ ਦੇ ਅੰਦਰਲੇ ਲੀਡਰ ਹੀ ਇਹ ਗੱਲਾਂ ਕਹਿੰਦੇ ਵੀ ਸੁਣੇ ਗਏ ਕਿ ਬਾਈ ਹੁਣ ਬਾਬਾ ਹਰਨਾਮ ਸਿੰਘ ਧੂਮਾ ਦਾ ਮੁੜਨਾ ਔਖਾ ਹੈ, ਕਿਉਂਕਿ ਉਸ ਨੂੰ ਬੀਜੇਪੀ ਦਾ ਆਸ਼ੀਰਵਾਦ ਹਾਸਲ ਹੋ ਗਿਆ ਜਾਂ ਉਹ ਬੀਜੇਪੀ ਦੀ ਪਿੱਠ ਤੇ ਖੜਾ ਹੈ, ਪੰਜਾਬ ਦੇ ਵਿੱਚ ਬੀਜੇਪੀ ਲਈ ਕੰਮ ਸੌਖਾ ਕਰ ਰਿਹਾ। ਇਹ ਅਕਾਲੀ ਦਲ ਦੇ ਅੰਦਰੋਂ ਆ ਰਹੀਆਂ ਆਵਾਜ਼ਾਂ। ਦੂਸਰੇ ਪਾਸੇ ਅਚਾਨਕ ਭਾਈ ਰਣਜੀਤ ਸਿੰਘ ਢੱਡਰਿਆਂ ਵਾਲਿਆਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਬਾਰੇ ਬਿਆਨ ਕਿ ਉਹ ਬਹੁਤ ਸੋਹਣਾ ਕਾਰਜ ਕਰ ਰਹੇ ਨੇ, ਉਹ ਜਿਸ ਤਰ੍ਹਾਂ ਮੁਹਿੰਮ ਚਲਾ ਰਹੇ ਨੇ, ਇੱਕ ਤਰ੍ਹਾਂ ਨਾਲ ਉਹਨਾਂ ਨੂੰ ਥਾਪੜਾ, ਉਹਨਾਂ ਨੂੰ ਮਾਨਤਾ। ਜਦੋਂ ਕਿ ਅਜੇ ਵੀ ਉਹਨਾਂ ਨੂੰ ਲਿਆਉਣ ਦੇ ਪਿੱਛੇ ਜਿਸ ਤਰੀਕੇ ਨਾਲ ਲਿਆਂਦਾ ਗਿਆ ਉਹਨੂੰ ਲੈ ਕੇ ਅਜੇ ਵੀ ਸਿੱਖ ਸੰਗਤਾਂ 'ਚੋਂ ਪ੍ਰਵਾਨਤਾ ਨਹੀਂ ਆ। ਪਰ ਉਹ ਜਿਸ ਤਰ੍ਹਾਂ ਤੁਰੇ ਆ ਰਹੇ ਨੇ ਲਗਾਤਾਰ ਆਪਣੀਆਂ ਵੀਡੀਓ, ਫੋਟੋਆਂ, ਤਸਵੀਰਾਂ, ਅਖਬਾਰੀ ਖਬਰਾਂ ਰਾਹੀਂ ਨਿਤ ਦਿਨ ਮੁੱਢਲੀ ਕਤਾਰ 'ਚ, ਮੁੱਢਲੀ ਸਫਾ 'ਚ ਰਹਿੰਦੇ ਨੇ, ਉਸ ਨੂੰ ਇਹ ਮੋੜਾ ਦਿੱਤਾ ਗਿਆ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਸਮਰਥਨ ਕਰਕੇ ਇਹ ਸੰਕੇਤ ਦਿੱਤਾ ਕਿ ਮੈਂ ਮੁੱਖ ਧਾਰਾ 'ਚ ਪਰਤ ਰਿਹਾ, ਤੇ ਉਧਰੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਇਹ ਕਹਿਣਾ ਕਿ ਸਾਨੂੰ ਸਾਰਿਆਂ ਨੂੰ ਇਕਸੁਰ ਹੋ ਕੇ, ਇਕਜੁੱਟ ਹੋ ਕੇ ਤੁਰਨਾ ਚਾਹੀਦਾ, ਕੌਮ ਦੀ ਭਲਾਈ ਇਸੇ ਵਿੱਚ ਹੈ, ਤੇ ਢੱਡਰੀਆਂ ਵਾਲਾ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗ ਲਵੇ, ਮਾਫੀ ਮੰਗੇ ਤੇ ਮਾਫੀ ਕਰ ਦਿੱਤੀ ਜਾਊਗੀ, ਤੇ ਮਾਫੀ ਤੋਂ ਬਾਅਦ ਉਹ ਮੁੱਖ ਧਾਰਾ 'ਚ ਆ ਗਿਆ। ਮੁੱਖ ਧਾਰਾ 'ਚ ਲਿਆਉਣਾ ਜਾਂ Badal ਦਲ ਦੀ ਪਿੱਠ ਤੇ ਖੜਾਉਣਾ? ਜਿੱਥੋਂ ਬਾਬਾ ਹਰਨਾਮ ਸਿੰਘ ਧੂਮਾ ਨੇ ਅਸ਼ੀਰਵਾਦ ਵਾਲਾ ਹੱਥ ਚੁੱਕਿਆ, ਉੱਥੇ ਹੁਣ ਢੱਡਰੀਆਂ ਵਾਲਿਆਂ ਦਾ ਹੱਥ ਅਸ਼ੀਰਵਾਦ ਲਈ ਲਿਆਉਣਾ, ਕੀ ਇਹ ਪ੍ਰਕਿਰਿਆ? ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਾ ਕੇ ਕੀ ਉਸ ਨੂੰ ਪੰਥਕ ਤੌਰ ਤੇ ਮੁੱਖ ਧਾਰਾ 'ਚ ਲਿਆਉਣਾ ਜਾਂ ਅਕਾਲੀ ਦਲ ਵਾਲੀ ਸਿਆਸਤ ਦੇ ਵਿੱਚ ਪਿੱਠ ਪਿੱਛੇ ਦਿਖਾਉਣਾ ਕਿ ਦੇਖੋ ਸਾਡੇ ਨਾਲ ਏਡੀ ਵੱਡੀ ਤਾਕਤ ਖੜੀ ਹੈ, ਕਿ ਜੇ ਉਹ ਨਹੀਂ ਤਾਂ ਤੁਸੀਂ, ਤੁਸੀਂ ਨਹੀਂ ਤਾਂ ਉਹ। ਸੋ ਇਹ ਸਥਿਤੀ ਦੇ ਵਿੱਚ ਹੁਣ ਚਰਚਾ ਖੂਬ ਹੈ, ਕਿਉਂਕਿ ਪਹਿਲੀ ਪਹਿਲ ਕਦਮੀ ਜਿਵੇਂ ਉਧਰ ਹੋਈ ਹੈ ਨਾ ਮਹਾਰਾਸ਼ਟਰ ਦੇ ਵਿੱਚ, ਉਧਵ ਠਾਕਰੇ ਔਰ ਰਾਜ ਠਾਕਰੇ ਚ, ਰਾਜ ਠਾਕਰੇ ਨੂੰ ਕਿਸੇ ਨੇ ਇੰਟਰਵਿਊ 'ਚ ਪੁੱਛਿਆ ਕਿ ਵੀ ਮੁੜ ਕੇ ਜਾ ਸਕਦੇ ਹੋ ਉਧਵ ਠਾਕਰੇ ਨਾਲ? ਉਹ ਕਹਿੰਦਾ ਸਾਡੀ ਲੜਾਈ ਹੈ, ਸਾਡੀ ਰਾਜਨੀਤਿਕ ਲੜਾਈ ਹੈ, ਵਿਚਾਰਕ ਲੜਾਈ ਹੈ, ਸਿਧਾਂਤਕ ਲੜਾਈ ਹੈ, ਪਰ ਮਹਾਰਾਸ਼ਟਰ ਤੋਂ ਮਰਾਠੀ ਤੋਂ ਉੱਪਰ ਥੋੜ੍ਹਾ। ਉੱਥੇ ਲੱਗਿਆ ਕਿ ਲੈ ਵੀ ਉਧਰ ਉਧਵ ਨੇ ਵੀ ਕਿਹਾ ਕਿ ਕੋਈ ਗੱਲ ਨਹੀਂ, ਜੇ ਮਰਾਠੀ ਲਈ ਕੰਮ ਕਰਨ ਲੱਗਿਆ ਇਕੱਠੇ ਹੋਣਾ ਪਵੇ ਕੋਈ ਗੱਲ ਨਹੀਂ, ਪਰ ਕੁਝ ਗਲਤ ਬੰਦਿਆਂ ਦਾ ਸਾਥ ਛੱਡ ਕੇ ਆਉਣਾ ਪਊਗਾ। ਇਹਦਾ ਮਤਲਬ ਉਧਰ ਵੀ ਗੱਲ ਤੁਰੀ ਕਿ ਉਸੇ ਤਰ੍ਹਾਂ ਦੀ ਇੱਧਰ ਦੇਖੀ ਜਾ ਰਹੀ ਹੈ ਕਿ ਆਹ ਹੁਣ ਜੇ ਪਿਛਾਂਹ ਹਟਦੇ ਨੇ ਬਾਬਾ ਹਰਨਾਮ ਸਿੰਘ ਧੂਮਾ ਉਧਰ ਬੀਜੇਪੀ ਵਾਲੇ ਪਾਲੇ 'ਚ ਨੇ ਜਾਂ ਜੀ ਪੰਥਕ ਸਿਧਾਂਤ ਵਾਲੇ ਪਾਲੇ 'ਚ ਨੇ, ਜੇ ਉਹਨਾਂ ਨੂੰ ਪੁੱਛੋਗੇ ਉਹ ਕਹਿੰਦੇ ਪੰਥਕ ਸਿਧਾਂਤ ਵਾਲੇ ਪਾਲੇ ਤੇ ਆ, ਜੇ ਇੱਧਰ ਨੂੰ ਪੁੱਛੋਗੇ ਕਹਿੰਦੇ ਬੀਜੇਪੀ ਵਾਲੇ ਪਾਲੇ 'ਚ। ਸੋ ਇਸ ਲਈ ਹੁਣ ਜਿਹੜਾ Badal ਧਿਰ ਤੋਂ ਸੰਤ ਸਮਾਜ ਦੂਰ ਹੋਇਆ ਜਾਂ ਬਾਬਾ ਹਰਨਾਮ ਸਿੰਘ ਧੂਮਾ ਦੂਰ ਹੋਇਆ, ਉਹਦੀ ਕਮੀ, ਉਹਦੀ ਪੂਰਤੀ ਕੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਪੂਰੀ ਕਰਨ ਜਾ ਰਹੇ ਨੇ? ਸੋ ਆਉਂਦੇ ਦਿਨਾਂ ਦਾ ਦ੍ਰਿਸ਼ ਕੁਝ ਕੁਝ ਉੱਕੜਨ ਲੱਗਿਆ।